ਮੈਂ ਅੱਜ ਜਿਹੜੀ ਗੱਲ ਕਰਨ ਲੱਗਿਆ ਇਹ ਸਾਡੀਆਂ ਪੰਥਕ ਪਰੰਪਰਾਵਾਂ ਰਵੈਤਾਂ ਜਿਹਦੇ ਉੱਤੇ ਸਾਨੂੰ ਅੱਜ ਪਹਿਰਾ ਦੇਣ ਦੀ ਲੋੜ ਆ ਜਿਹਦੇ ਵਿੱਚ ਜਦੋਂ ਕੋਈ ਚੰਗੀ ਗੱਲ ਹੁੰਦੀ ਆ ਤਾਂ ਮਾਨੂੰ ਖੁਸ਼ੀ ਵੀ ਹੁੰਦੀ ਆ ਸੋ ਜੀ ਕਰਦਾ ਕਿ ਉਹਦਾ ਧੰਨਵਾਦ ਵੀ ਕਰੀਏ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਫੈਸਲਾ ਜਿਹੜਾ ਲਿਆ ਕਿ ਜਿਹੜੇ ਸ਼ਰੋਪ ਹੋ ਨੇ ਇਹ ਸਿਰਫ ਕੀਰਤਨ ਕਰਨ ਵਾਲੇ ਕੀਰਤਨੀ ਸਿੰਘਾਂ ਨੂੰ ਕਥਾ ਕਰਨ ਵਾਲੇ ਕਥਾਕਾਰ ਨੂੰ ਜਾਂ ਗੁਰੂ ਸਾਹਿਬ ਜੀ ਦੀ ਬੈਠੇ ਤਾਂ ਬਿਆਗ੍ਰਾਂਤ ਸਿੰਘ ਨੂੰ ਹੀ ਦਿੱਤੇ ਜਾਣਗੇ ਹੋਰ ਨੂੰ ਨਹੀਂ ਦਿੱਤੇ ਜਾਣਗੇ ਇਹ ਫੈਸਲਾ ਬਹੁਤ ਚੰਗਾ ਸੀ ਮੈਂ ਸਮਝਦਾ ਕਿ ਬਹੁਤ ਧੇਰ ਪਹਿਲਾਂ ਲੈ ਲਿਆ ਜਾਣਾ ਚਾਹੀਦਾ ਸੀ ਕਿਉਂਕਿ ਸਾਡਾ ਇੱਕ ਤਾਂ ਇਹਦੇ ਨਾਲ ਸਰੋਪ ਉਹਦੀ ਜਿਹੜੀ ਮਹੱਤਤਾ ਹੈ ਉਹ ਵੀ ਘਟਦੀ ਹੈ ਕਿਉਂਕਿ ਅਸੀਂ ਖੇਡ ਬਣਾ ਲਈ ਤੇ ਪਰ ਉਹਦੇ ਨਾਲ ਮੈਂ ਇੱਕ ਗੱਲ ਜਿਹੜੀ ਅਗਲੀ ਸੁਣੀ ਕਿ ਉਹ ਵੀ ਇਹ ਸਿਰਫ ਉਹਨਾਂ ਨੂੰ ਦਿੱਤੇ ਜਾਣਗੇ ਸਰੋਪ ਉਹ ਜਿਹੜੀਆਂ ਪੰਥਕ ਸ਼ਖਸੀਅਤਾਂ ਦੇ ਦੇਖੋ ਇਹ ਇਹ ਮਾੜੀ ਗੱਲ ਨਹੀਂ ਦੇਣੇ ਵੀ ਚਾਹੀਦੇ ਨੇ ਜਿਹੜੀ ਸਨਮਾਨਤ ਸ਼ਖਸੀਅਤ ਹੁੰਦੀ ਆ ਪਰ ਮੰਨ ਲਓ ਸ਼੍ਰੋਮਣੀ ਕਮੇਟੀ ਦਾ ਸਮਾਗਮ ਚੱਲ ਰਿਹਾ ਹੈ ਉੱਥੇ ਤੁਸੀਂ ਪੰਥਕ ਸ਼ਖਸੀਆਂ ਤਾਂ ਤੁਹਾਡੇ ਮੁਤਾਬਕ ਜਿਹੜਾ ਤੁਸੀਂ ਮੰਨ ਕੇ ਉਹਨਾਂ ਨੂੰ ਸਰਉਪਤ ਦਿੱਤੇ ਹੁਣ ਉੱਥੇ ਬੈਠਾ ਇੱਕ ਸ਼੍ਰੋਮਣੀ ਕਮੇਟੀ ਦਾ ਐਗਜ਼ੀਕਟਿਵ ਮੈਂਬਰ ਤੇ ਉੱਥੇ ਬੈਠਾ ਇੱਕ ਕੋਈ ਲੀਡਰ ਉਹ ਕਹਿਣ ਨੂੰ ਤਾਂ ਪੰਥਕ ਹੋ ਸਕਦੇ ਨੇ ਪਰ ਕਰਦਾਰ ਕਰਕੇ ਉਹਨਾਂ ਦੇ ਇਲਾਕੇ 'ਚ ਉਹਨਾਂ ਨੂੰ ਬੱਚਾ-ਬੱਚਾ ਜਾਣਦਾ ਹੋਵੇ ਵੀ ਇਹ ਕਿਹੋ ਜੀ ਖਸਲਤ ਦੇ ਮਾਲਕ ਨੇ ਔਰ ਬਹੁਤ ਸਾਰੇ ਹੈਗੇ ਵੀ ਇਹ ਮੈਂ ਪ੍ਰਧਾਨ ਸਾਹਿਬ ਨੂੰ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਐਗਜ਼ੈਕਟਿਵ ਮੈਂਬਰ ਤੁਹਾਨੂੰ ਵੀ ਪਤਾ ਕਿ ਜਿਹੜੇ ਬਣਦੇ ਨੇ ਉਹਨਾਂ ਦੇ ਵਿੱਚ ਇੱਕ ਧੜਿਆਂ ਦੇ ਵੀ ਆਪਣਾ ਕੰਮ ਕਰਦਾ ਇਹ ਨਹੀਂ ਦੇਖਿਆ ਜਾਂਦਾ ਕਿ ਇਹਦਾ ਲਾਇਕ ਹੈ ਜਾਂ ਨਹੀਂ ਹੈ ਉਥੇ ਇਹ ਦੇਖਿਆ ਜਾਂਦਾ ਕਿ ਆਪਣੇ ਧੜੇ ਨੂੰ ਰੱਖਣ ਵਾਸਤੇ ਇਹੀ ਗੱਲ ਹੈ ਜਿਹਨੇ ਸਾਡਾ ਨੁਕਸਾਨ ਵੀ ਬਹੁਤ ਕੀਤਾ ਹੁਣ ਮੰਨ ਲਓ ਇੱਕ ਮੈਂਬਰ ਨੂੰ ਇਗਨੋਰ ਕਰਕੇ ਲੀਡਰ ਨੂੰ ਇਗਨੋਰ ਕਰਕੇ ਕਿਤੇ ਪੰਥਕ ਸ਼ਖਸੀਅਤ ਨੂੰ ਸਰੋਪਾ ਦੇਤਾ ਮੈਂ ਸਮਝਦਾ ਕਿ ਸਰੂਪਾ ਦੇਣ ਵਾਲੇ ਨੇ ਫਿਰ ਆਪਣੀ ਜਾਨ ਨੂੰ ਪੂਰਾ ਸਿਆਪਾ ਖੜਾ ਕਰ ਲਿਆ ਉਹਨੇ ਇੱਕ ਦੁਸ਼ਮਣੀ ਮੁੱਲ ਲੈ ਲਈ ਅੱਛਾ ਜੇ ਹੁਣ ਉਹਨੇ ਸਰੂਪਾ ਪਾ ਦਿੱਤਾ ਤਾਂ ਉੱਥੇ ਫਿਰ ਕਿਸੇ ਨੇ ਫੋਟੋ ਖਿੱਚ ਕੇ ਫੇਸਬੁਕਾਂ ਤੇ ਪਾ ਦਿੱਤੀ ਵੀ ਦੇਖੋ ਇੱਕ ਪਾਸੇ ਸ਼ਰਮਣੀ ਕਮੇਟੀ ਆ ਫੈਸਲੇ ਕਰਦੀ ਹੈ ਤੇ ਦੂਏ ਪਾਸੇ ਆ ਇਹਨਾਂ ਦੇ ਗਲਾਂ ਦੇ ਵਿੱਚ ਸਰੂਪੇ ਸਜੇ ਹੋਏ ਨੇ ਤੀਸਰੀ ਗੱਲ ਜਿਹੜੇ ਤੁਹਾਡੇ ਮੁਲਾਜ਼ਮ ਨੇ ਜਾਂ ਜਿਨ੍ਹਾਂ ਨੇ ਸਰੂਪਤ ਦੇਣੇ ਨੇ ਖਾਸ ਕਰਕੇ ਸ਼ਰਮਣੀ ਕਮੇਟੀ ਵੱਲੋਂ ਉਹਨਾਂ ਲਈ ਮੈਂਬਰਾਂ ਤੋਂ ਵੱਡੀਆਂ ਜਾਂ ਲੀਡਰਾਂ ਤੋਂ ਵੱਡੀਆਂ ਮੈਨੂੰ ਨਹੀਂ ਲੱਗਦਾ ਕਿ ਉਹ ਕਿਸੇ ਨੂੰ ਸੰਤ ਮਹਾਤਮਾ ਜਾਂ ਉਹ ਪੰਥਕ ਸ਼ਖਸੀਅਤ ਸਮਝਦੇ ਨੇ ਤੁਸੀਂ ਕਿਹਾ ਸੀ ਕਿ ਉੱਥੇ ਐਵੇਂ ਗੱਲ ਜਾ ਅਗਲਾ ਕਰ ਲੈਂਦਾ ਤੇ ਸਰੂਪਾ ਪਾ ਦੇਣਾ ਤੇ ਮੈਂ ਮੈਂ ਮਹਿਸੂਸ ਕਰਦਾ ਕਿ ਗੱਲ ਨਾ ਵੀ ਕਰੇ ਤੁਹਾਡੇ ਮੁਲਾਜ਼ਮਾਂ ਦੇ ਹੱਥੀ ਉਹ ਗਲਬਾਲ ਨੂੰ ਚਲੇ ਜਾਣੇ ਨੇ ਸੋ ਇਸ ਕਰਕੇ ਇਹ ਫੈਸਲੇ ਤੇ ਵਿਚਾਰ ਕਰਨ ਦੀ ਲੋੜ ਆ ਤੁਹਾਡਾ ਮਾਡਲਾ ਸਰੂਪ ਇਹਦਾ ਬਹੁਤ ਅੱਛਾ ਹੈ ਚੰਗੀ ਗੱਲ ਆ ਪਰ ਇਹਦੇ ਵਿੱਚ ਇਹ ਤੁਹਾਨੂੰ ਜਿਹੜਾ ਨਿਰਣਾ ਕਰ ਲੈਣਾ ਚਾਹੀਦਾ ਇਹ ਜਿਹੜਾ ਇਹ ਫਿਰ ਟਾਡੇ ਫੈਸਲੇ ਨੂੰ ਵੀ ਅਧਵਾਟੇ ਰਹੂਗਾ ਤੇ ਇਹਦੇ ਨਾਲ ਨਿਖੇੜਾ ਵੀ ਹੋਣਾ ਨਹੀਂ ਇਸ ਗੱਲ ਦਾ ਜੋ ਤੁਸੀਂ ਕਰਨਾ ਚਾਹੁੰਦੇ ਹੋ ਜੋ ਸੁਧਾਰ ਕਰਨਾ ਚਾਹੁੰਦੇ ਹੋ ਤੇ ਨੰਬਰ 2 ਇੱਕ ਮੈਂ ਪ੍ਰਧਾਨ ਸਾਹਿਬ ਨੂੰ ਜਵਾਨੀ ਬੇਨਤੀ ਕੀਤੀ ਸੀ ਹੁਣ ਮੈਨੂੰ ਇਹ ਨਹੀਂ ਪਤਾ ਕਿ ਉਹ ਅਮਲ ਦੇ ਵਿੱਚ ਲੈ ਆਂਦੀ ਜਾਂ ਲੈ ਕੇ ਆਉਣੀ ਆ ਪਰ ਮੈਂ ਅੱਜ ਵੀ ਦੁਹਰਾਉਣਾ ਕਿ ਅੱਜ ਕੱਲ ਇੱਕ ਗੁਰੂ ਘਰਾਂ ਦੇ ਵਿੱਚ ਟ੍ਰੈਂਡ ਬਹੁਤ ਜ਼ਿਆਦਾ ਵਧ ਗਿਆ ਔਰ ਇਹ ਕੱਲਾ ਮੈਨੂੰ ਇਹ ਲੱਗਦਾ ਕਿ ਸ਼੍ਰੋਮਣੀ ਕਮੇਟੀ ਨਹੀਂ ਸਾਡੇ ਸਾਰੇ ਭਾਵੇਂ ਉਹ ਸੰਪਰਦਾਵਾਂ ਦੀ ਵੀ ਨੇ ਤੇ ਵਿਦੇਸ਼ਾਂ ਦੇ ਵਿੱਚ ਵੀ ਸੰਗਤ ਜਿਹੜੀ ਹੈ ਉਹ ਮਠਿਆਈ ਲਿਆ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਮੱਥਾ ਟੇਕ ਦਿੰਦੀ ਹੈ। ਤੋਂ ਅਸੀਂ ਉਸ ਤੋਂ ਬਾਅਦ ਚੱਕ ਕੇ ਉਹਨਾਂ ਨੂੰ ਕੜਾ ਪ੍ਰਸ਼ਾਦ ਦੇ ਬਰਾਬਰ ਵਰਤਾਉਣਾ ਸ਼ੁਰੂ ਕਰ ਦਿੰਦੇ ਨੇ। ਪਹਿਲੀ ਤਾਂ ਗੱਲ ਮੈਂ ਮਹਿਸੂਸ ਕਰਦਾ ਕਿ ਇਹ ਕੜਾ ਪ੍ਰਸ਼ਾਦ ਦਾ અપਮਾਨ ਹੈ। ਕਿਉਂਕਿ ਕੜਾ ਪ੍ਰਸ਼ਾਦ ਨੂੰ ਤਿਆਰ ਕਰਨ ਵਾਲਾ ਇੱਕ ਅੰਮ੍ਰਿਤਾਰੀ ਸਿੰਘ ਹੁੰਦਾ ਹੈ। ਬੇਅੰਮ੍ਰਿਤਿਆ ਕੜਾ ਪ੍ਰਸ਼ਾਦ ਨਹੀਂ ਤਿਆਰ ਕਰ ਸਕਦਾ ਸਾਡੀ ਪੰਥਕ ਮਰਜ਼ਾਦਾ ਅਨੁਸਾਰ। ਫਿਰ ਜਿੱਥੇ ਕੜਾ ਪ੍ਰਸ਼ਾਦ ਤਿਆਰ ਹੁੰਦਾ ਉਹ ਜਗ੍ਹਾ ਸੂਚੀ ਕੀਤੀ ਜਾਂਦੀ ਹੈ। ਜਿਨ੍ਹਾਂ ਭਾਂਡਿਆਂ ਦੇ ਵਿੱਚ ਤਿਆਰ ਹੋਣਾ ਉਹ ਭਾਂਡੇ ਸੁਚੇ ਕੀਤੇ ਜਾਂਦੇ ਨੇ ਫਿਰ ਕੜਾਹ ਪ੍ਰਸ਼ਾਦ ਨੂੰ ਇੱਕ ਬੜੀ ਮਰਜ਼ਾਦਾ ਨਾਲ ਲਿਜਾਇਆ ਜਾਂਦਾ ਫਿਰ ਗੁਰੂ ਸਾਹਿਬ ਦੇ ਸਨਮੁਖ ਪ੍ਰਵਾਨ ਕਰਾਇਆ ਜਾਂਦਾ ਹੈ ਭੋਗ ਲਵਾਇਆ ਜਾਂਦਾ ਉਸ ਤੋਂ ਬਾਅਦ ਫਿਰ ਉਹ ਸੰਗਤ ਦੇ ਰਸਨਾ ਦੇ ਲੈਕ ਬਣਦਾ ਹੁਣ ਇੱਕ ਪਾਸੇ ਤਾਂ ਉਹ ਕੜਾਹ ਪ੍ਰਸ਼ਾਦ ਜਿਹੜਾ ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਬਖਸ਼ਿਸ਼ ਕੀਤੀ ਹੈ ਤੇ ਦੂਸਰੇ ਪਾਸੇ ਇੱਕ ਹਲਵਾਈਆਂ ਦੀਆਂ ਦੁਕਾਨਾਂ ਤੇ ਬੀੜੀਆਂ ਪੀਣ ਵਾਲੇ ਜਰਦੇ ਮੜਨ ਵਾਲੇ ਭਈਆਂ ਦੀਆਂ ਬਣਾਈਆਂ ਹੋਈਆਂ ਮਠਿਆਈਆਂ ਉਸੀਂ ਜਦੋਂ ਪ੍ਰਸ਼ਾਦ ਦੇ ਸਮਾਨ ਉਹਨੂੰ ਬਰਾਬਰ ਵਰਤੌਣ ਲੱਗ ਜਾਂਦੇ ਆ ਕਿਉਂਕਿ ਸੰਗਤਾਂ ਉਹਨੂੰ ਪ੍ਰਸ਼ਾਦ ਸਮਝ ਕੇ ਲੈਂਦੀਆਂ ਨੇ ਜਦੋਂ ਅਸੀਂ ਇੱਕ ਰਸਗੁੱਲਾ ਰੱਖਤਾ ਤੇ ਨਾਲ ਕੜਾ ਪ੍ਰਸ਼ਾਦ ਰੱਖਤਾ ਇਸ ਕਰਕੇ ਇਹ ਸਾਡੀਆਂ ਪਰੰਪਰਾਵਾਂ ਦਾ ਵੀ ਨੁਕਸਾਨ ਹੈ ਇਹ ਮਰਜ਼ਾਦਾ ਦਾ ਵੀ ਨੁਕਸਾਨ ਹੈ ਤੇ ਇਹ ਮੈਂ ਸਮਝਦਾ ਕਿ ਸਿਹਤ ਲਈ ਵੀ ਕਿਉਂਕਿ ਅੱਜ ਲੋਕਾਂ ਨੂੰ ਮਠਿਆਈਆਂ ਜਿਹੜੀਆਂ ਨੇ ਉਹ ਕਿੰਨਾ ਜਿਹੜਾ ਬਿਮਾਰੀਆਂ ਉਹ ਤੋਂ ਲੱਗ ਰਹੀਆਂ ਨੇ ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਨੂੰ 1995 ਦੇ ਵਿੱਚ ਮੈਂ ਸਮਝਦਾ ਕਿ ਇਹਦੇ ਬਾਰੇ ਇੱਕ ਫੈਸਲਾ ਹੋ ਚੁੱਕਿਆ ਹੈ ਕਿਉਂਕਿ ਇਹੋ ਜੀ ਇੱਕ ਘਟਨਾ ਬਰਫੀ ਦੀ ਜਿਹੜਾ ਸ਼ਹੀਦਾਂ ਵਾਲਾ ਆਪਣਾ ਗੁਰੂ ਘਰ ਹੈ ਉੱਥੇ ਵਾਪਰ ਚੁੱਕੀ ਹੈ ਉਸ ਤੋਂ ਬਾਅਦ ਇਹ ਟੌੜਾ ਸਾਹਿਬ ਦੇ ਸਾਹਮਣੇ ਆਈ ਤਾਂ ਮੇਰਾ ਖਿਆਲ ਹੈ ਉਸ ਸਮੇਂ ਦੇ ਜਿਹੜੇ ਅਧਿਕਾਰੀ ਨੇ ਸਰਦਾਰ ਸੁਖਦੇਵ ਸਿੰਘ ਪੂਰਾ ਕੋਨਾ ਤਾਂ ਜਾਂ ਉਸ ਵਕਤ ਦੇ ਜਿਹੜੇ ਜ਼ਿੰਮੇਵਾਰ ਲੋਕ ਸੀ ਉਨ੍ਹਾਂ ਦੇ ਮਸਲਾ ਆਇਆ ਜਾਂਚਾਂ ਹੋਈਆਂ ਫਿਰ ਐਗਜ਼ੈਕਟਿਵ ਦੇ ਵਿੱਚ ਇਹ ਫੈਸਲਾ ਕਰ ਦਿੱਤਾ 1995 ਚ ਕਿ ਜਿਹੜਾ ਪਰੰਪਰਾਮਾਨ ਦੇ ਅਨੁਸਾਰ ਕੜਾ ਪ੍ਰਸ਼ਾਦ ਤੋਂ ਬਿਨਾਂ ਹੋਰ ਕੋਈ ਪ੍ਰਸ਼ਾਦ ਨਹੀਂ ਵਰਤਾਇਆ ਜਾ ਸਕਦਾ ਕੋਈ ਮਠਿਆਈ ਲਿਆਉਂਦਾ ਉਹ ਗਰੀਬਾਂ ਨੂੰ ਦੇ ਦਿਓ ਜਾਂ ਕੋਈ ਛਕਣੀ ਚਾਹੁੰਦਾ ਪਰ ਉਹਨੂੰ ਪ੍ਰਸ਼ਾਦ ਦੇ ਨਾਲ ਨਾ ਵਰਤਾਇਆ ਜਾਵੇ ਸੋ ਮੈਂ ਇਹ ਬੇਨਤੀ ਕਰਦਾ ਕਿ ਸ਼੍ਰੋਮਣੀ ਕਮੇਟੀ ਇਹਦੇ ਤੇ ਆਪਣਾ ਫੈਸਲਾ ਜਿਹੜਾ ਜ਼ਰੂਰ ਲਵੇ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਫੈਸਲਾ ਜਿਹੜਾ ਲਿਆ ਕਿ ਜਿਹੜੇ ਸ਼ਰੂਪ ਹੋਣੇ ਇਹ ਸਿਰਫ ਕੀਰਤਨ ਕਰਨ ਵਾਲੇ ਕੀਤਨੀ ਸਿੰਘਾਂ ਨੂੰ ਕਥਾ ਕਰਨ ਵਾਲੇ ਕਥਾਕਾਰ ਨੂੰ ਜਾਂ ਗੁਰੂ ਸਾਹਿਬ ਜੀ ਦੀ ਬੈਠੇ ਤੇ ਬਿਆਗਰਾਮ ਸਿੰਘ ਨੂੰ ਹੀ ਦਿੱਤੇ ਜਾਣਗੇ ਹੋਰ ਨੂੰ ਨਹੀਂ ਦਿੱਤੇ ਜਾਣਗੇ ਇਹ ਫੈਸਲਾ ਬਹੁਤ ਚੰਗਾ ਸੀ ਮੈਂ ਸਮਝਦਾ ਕਿ ਬਹੁਤ ਥੇਰ ਪਹਿਲਾਂ ਲੈ ਲਿਆ ਜਾਣਾ ਚਾਹੀਦਾ ਸੀ ਕਿਉਂਕਿ ਸਾਡਾ ਇੱਕ ਤਾਂ ਇਹਦੇ ਨਾਲ ਸਰੋਪ ਉਹਦੀ ਜਿਹੜੀ ਮਹੱਤਤਾ ਹੈ ਉਹ ਵੀ ਘਟਦੀ ਹੈ ਕਿਉਂਕਿ ਅਸੀਂ ਖੇਡ ਬਣਾ ਲਈ ਤੇ ਪਰ ਉਹਦੇ ਨਾਲ ਮੈਂ ਇੱਕ ਗੱਲ ਜਿਹੜੀ ਅਗਲੀ ਸੁਣੀ ਕਿ ਉਹ ਇਹ ਸਿਰਫ ਉਹਨਾਂ ਨੂੰ ਦਿੱਤੇ ਜਾਣਗੇ ਸਰੂਪ ਉਹ ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਦੇਖੋ ਇਹ ਇਹ ਮਾੜੀ ਗੱਲ ਨਹੀਂ ਦੇਣੇ ਵੀ ਚਾਹੀਦੇ ਨੇ ਜਿਹੜੀ ਸਨਮਾਨਿਤ ਸ਼ਖਸੀਅਤ ਹੁੰਦੀ ਹੈ ਪਰ ਮੰਨ ਲਓ ਸ਼੍ਰੋਮਣੀ ਕਮੇਟੀ ਦਾ ਸਮਾਗਮ ਚੱਲ ਰਿਹਾ ਹੈ ਉੱਥੇ ਤੁਸੀਂ ਪੰਥਕ ਸ਼ਖਸੀਅਤਾਂ ਤਾਂ ਤੁਹਾਡੇ ਮੁਤਾਬਕ ਜਿਹੜਾ ਤੁਸੀਂ ਮੰਨ ਕੇ ਉਹਨਾਂ ਨੂੰ ਸਰੂਪਤ ਦਿੱਤੇ ਹੁਣ ਉੱਥੇ ਬੈਠਾ ਇੱਕ ਸ਼੍ਰੋਮਣੀ ਕਮੇਟੀ ਦਾ ਐਗਜ਼ੀਕਟਿਵ ਮੈਂਬਰ ਤੇ ਉੱਥੇ ਬੈਠਾ ਇੱਕ ਕੋਈ ਲੀਡਰ ਉਹ ਕਹਿਣ ਨੂੰ ਤਾਂ ਪੰਥਕ ਹੋ ਸਕਦੇ ਨੇ ਪਰ ਕਰਦਾਰ ਕਰਕੇ ਉਹਨਾਂ ਦੇ ਇਲਾਕੇ 'ਚ ਉਹਨਾਂ ਨੂੰ ਬੱਚਾ-ਬੱਚਾ ਜਾਣਦਾ ਹੋਵੇ ਵੀ ਇਹ ਕਿਹੋ ਜਿਹੀ ਖਸਲਤ ਦੇ ਮਾਲਕ ਨੇ। ਔਰ ਬਹੁਤ ਸਾਰੇ ਹੈਗੇ ਵੀ। ਇਹ ਮੈਂ ਪ੍ਰਧਾਨ ਸਾਹਿਬ ਨੂੰ ਸਰਦਾਰ ਹਰਜਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਐਗਜ਼ੈਕਟਿਵ ਮੈਂਬਰ ਤੁਹਾਨੂੰ ਵੀ ਪਤਾ ਕਿ ਜਿਹੜੇ ਬਣਦੇ ਨੇ ਉਹਨਾਂ ਦੇ ਵਿੱਚ ਇੱਕ ਧੜਿਆਂ ਦੇ ਵੀ ਆਪਣਾ ਕੰਮ ਕਰਦਾ। ਇਹ ਨਹੀਂ ਦੇਖਿਆ ਜਾਂਦਾ ਕਿ ਇਹਦਾ ਲਾਇਕ ਹੈ ਜਾਂ ਨਹੀਂ ਹੈ ਉਥੇ ਇਹ ਦੇਖਿਆ ਜਾਂਦਾ ਕਿ ਆਪਣੇ ਧੜੇ ਨੂੰ ਰੱਖਣ ਵਾਸਤੇ ਇਹੀ ਗੱਲ ਹੈ ਜੀ ਨੇ ਸਾਡਾ ਨੁਕਸਾਨ ਵੀ ਬਹੁਤ ਕੀਤਾ। ਹੁਣ ਮੰਨ ਲਓ ਇੱਕ ਮੈਂਬਰ ਨੋ ਇਗਨੋਰ ਕਰਕੇ ਲੀਡਰ ਨੂੰ ਇਗਨੋਰ ਕਰਕੇ ਕਿਤੇ ਪੰਥਕ ਸ਼ਖਸੀਅਤ ਨੂੰ ਸਰੋਪਾ ਦੇਤਾ ਮੈਂ ਸਮਝਦਾ ਕਿ ਸਰੋਪਾ ਦੇਣ ਵਾਲੇ ਨੇ ਫਿਰ ਆਪਣੀ ਜਾਨ ਨੂੰ ਪੂਰਾ ਸਿਆਪਾ ਖੜਾ ਕਰ ਲਿਆ ਉਹਨੇ ਇੱਕ ਦੁਸ਼ਮਣੀ ਮੁੱਲ ਲੈ ਲਈ ਅੱਛਾ ਜੇ ਹੁਣ ਉਹਨੇ ਸਰੋਪਾ ਪਾ ਦਿੱਤਾ ਤਾਂ ਉੱਥੇ ਫਿਰ ਕਿਸੇ ਨੇ ਫੋਟੋ ਖਿੱਚ ਕੇ ਫੇਸਬੁਕਾਂ ਤੇ ਪਾ ਦਿੱਤੀ ਵੀ ਦੇਖੋ ਇੱਕ ਪਾਸੇ ਸ਼੍ਰੋਮਣੀ ਕਮੇਟੀ ਆ ਫੈਸਲੇ ਕਰਦੀ ਹੈ ਤੇ ਦੂਏ ਪਾਸੇ ਆ ਇਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਸਜੇ ਹੋਏ ਨੇ ਤੀਸਰੀ ਗੱਲ ਜਿਹੜੇ ਤੁਹਾਡੇ ਮੁਲਾਜ਼ਮ ਨੇ ਜਾਂ ਜਿਨ੍ਹਾਂ ਨੇ ਸਰੂਪਤ ਦੇਣੇ ਨੇ ਖਾਸ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਲਈ ਮੈਂਬਰਾਂ ਤੋਂ ਵੱਡੀਆਂ ਜਾਂ ਲੀਡਰਾਂ ਤੋਂ ਵੱਡੀਆਂ ਮੈਨੂੰ ਨਹੀਂ ਲੱਗਦਾ ਕਿ ਉਹ ਕਿਸੇ ਨੂੰ ਸੰਤ ਮਹਾਤਮਾ ਜਾਂ ਉਹ ਪੰਥਕ ਸ਼ਖਸੀਅਤ ਸਮਝਦੇ ਨੇ ਤੁਸੀਂ ਕਿਹਾ ਸੀ ਕਿ ਉੱਥੇ ਐਵੇਂ ਗੱਲ ਜਾ ਅਗਲਾ ਕਰ ਲੰਦਾ ਤੇ ਸਰੂਪਾ ਪਾ ਦੇਣਾ ਤੇ ਮੈਂ ਮੈਂ ਮਹਿਸੂਸ ਕਰਦਾ ਕਿ ਗੱਲ ਨਾ ਵੀ ਕਰੇ ਤੁਹਾਡੇ ਮੁਲਾਜ਼ਮਾਂ ਦੇ ਹੱਥੀ ਉਹ ਗਲਵਾਲ ਨੂੰ ਚਲੇ ਜਾਣੇ ਨੇ ਸੋ ਇਸ ਕਰਕੇ ਇਹ ਫੈਸਲੇ ਤੇ ਵਿਚਾਰ ਕਰਨ ਦੀ ਲੋੜ ਆ ਤੁਹਾਡਾ ਮੋਢਲਾ ਸਰੂਪ ਇਹਦਾ ਬਹੁਤ ਅੱਛਾ ਹੈ ਚੰਗੀ ਗੱਲ ਆ ਪਰ ਇਹਦੇ ਵਿੱਚ ਇਹ ਤੁਹਾਨੂੰ ਜਿਹੜਾ ਨਿਰਣਾ ਕਰ ਲੈਣਾ ਚਾਹੀਦਾ ਇਹ ਜਿਹੜਾ ਇਹ ਫਿਰ ਤੁਹਾਡੇ ਫੈਸਲੇ ਨੂੰ ਵੀ ਅਧਵਾਟੇ ਰਹੂਗਾ ਤੇ ਇਹਦੇ ਨਾਲ ਨਿਖੇੜਾ ਵੀ ਹੋਣਾ ਨਹੀਂ ਇਸ ਗੱਲ ਦਾ ਜੋ ਤੁਸੀਂ ਕਰਨਾ ਚਾਹੁੰਦੇ ਹੋ ਜੋ ਸੁਧਾਰ ਕਰਨਾ ਚਾਹੁੰਦੇ ਹੋ ਤੇ ਨੰਬਰ 2 ਇੱਕ ਮੈਂ ਪ੍ਰਧਾਨ ਸਾਹਿਬ ਨੂੰ ਜਵਾਨੀ ਬੇਨਤੀ ਕੀਤੀ ਸੀ ਹੁਣ ਮੈਨੂੰ ਇਹ ਨਹੀਂ ਪਤਾ ਕਿ ਉਹ ਅਮਲ ਦੇ ਵਿੱਚ ਲੈ ਆਂਦੀ ਜਾਂ ਲੈ ਕੇ ਆਉਣੀ ਆ ਪਰ ਮੈਂ ਅੱਜ ਵੀ ਦੁਹਰਾਉਣਾ ਕਿ ਅੱਜ ਕੱਲ ਇੱਕ ਗੁਰੂ ਘਰਾਂ ਦੇ ਵਿੱਚ ਟ੍ਰੈਂਡ ਬਹੁਤ ਜ਼ਿਆਦਾ ਵਧ ਗਿਆ ਔਰ ਇੱਕ ਅਲਾ ਮੈਨੂੰ ਇਹ ਲੱਗਦਾ ਕਿ ਸ਼੍ਰੋਮਣੀ ਕਮੇਟੀ ਨਹੀਂ ਇਹ ਸਾਡੇ ਸਾਰੇ ਭਾਵੇਂ ਉਹ ਸੰਪਰਦਾਵਾਂ ਦੇ ਵੀ ਨੇ ਤੇ ਵਿਦੇਸ਼ਾਂ ਦੇ ਵਿੱਚ ਵੀ ਸੰਗਤ ਜਿਹੜੀ ਹੈ ਉਹ ਮਠਿਆਈ ਲਿਆ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਮੱਥਾ ਟੇਕ ਦਿੰਦੀ ਹੈ ਤਾਂ ਅਸੀਂ ਉਸ ਤੋਂ ਬਾਅਦ ਚੱਕ ਕੇ ਉਹਨਾਂ ਨੂੰ ਕੜਾ ਪ੍ਰਸ਼ਾਦ ਦੇ ਬਰਾਬਰ ਵਰਤਾਉਣਾ ਸ਼ੁਰੂ ਕਰ ਦਿੰਦੇ ਨੇ ਪਹਿਲੀ ਤਾਂ ਗੱਲ ਮੈਂ ਮਹਿਸੂਸ ਕਰਦਾ ਕਿ ਇਹ ਕੜਾ ਪ੍ਰਸ਼ਾਦ ਦਾ ਅਪਮਾਨ ਹੈ ਕਿਉਂਕਿ ਕੜਾ ਪ੍ਰਸ਼ਾਦ ਨੂੰ ਤਿਆਰ ਕਰਨ ਵਾਲਾ ਇੱਕ ਅੰਮ੍ਰਿਤਾਰੀ ਸਿੰਘ ਹੁੰਦਾ ਹੈ ਬੇ ਅਮਰਤੀਆ ਕੜਾ ਪ੍ਰਸ਼ਾਦ ਨਹੀਂ ਤਿਆਰ ਕਰ ਸਕਦਾ ਸਾਡੀ ਪੰਥਕ ਮਰਜ਼ਾਦਾ ਅਨੁਸਾਰ ਫਿਰ ਜਿੱਥੇ ਕੜਾ ਪ੍ਰਸ਼ਾਦ ਤਿਆਰ ਹੋਣਾ ਉਹ ਜਗ੍ਹਾ ਸੂਚੀ ਕੀਤੀ ਜਾਂਦੀ ਹੈ ਜਿਨ੍ਹਾਂ ਭਾਂਡਿਆਂ ਦੇ ਵਿੱਚ ਤਿਆਰ ਹੋਣਾ ਉਹ ਭਾਂਡੇ ਸੂਚੇ ਕੀਤੇ ਜਾਂਦੇ ਨੇ ਫਿਰ ਕੜਾ ਪ੍ਰਸ਼ਾਦ ਨੂੰ ਇੱਕ ਬੜੀ ਮਰਜ਼ਾਦਾ ਨਾਲ ਲਿਜਾਇਆ ਜਾਂਦਾ ਫਿਰ ਗੁਰੂ ਸਾਹਿਬ ਦੇ ਸਨਮੁਖ ਪ੍ਰਵਾਨ ਕਰਾਇਆ ਜਾਂਦਾ ਹੈ ਭੋਗ ਲਵਾਇਆ ਜਾਂਦਾ ਉਸ ਤੋਂ ਬਾਅਦ ਫਿਰ ਉਹ ਸੰਗਤ ਦੇ ਰਸਨਾ ਦੇ ਲਾਇਕ ਬਣਦਾ ਹੁਣ ਇੱਕ ਪਾਸੇ ਤਾਂ ਉਹ ਕੜਾ ਪ੍ਰਸ਼ਾਦ ਜਿਹੜਾ ਗੁਰੂ ਸਾਹਿਬ ਜੀ ਨੇ ਸਾਨੂੰ ਇੱਕ ਬਖਸ਼ਿਸ਼ ਕੀਤੀ ਹੈ ਤੇ ਦੂਸਰੇ ਪਾਸੇ ਇੱਕ ਹਲਵਾਈਆਂ ਦੀਆਂ ਦੁਕਾਨਾਂ ਤੇ ਬੀੜੀਆਂ ਪੀਣ ਵਾਲੇ ਜਰਦੇ ਮੜਨ ਵਾਲੇ ਭਈਆਂ ਦੀਆਂ ਬਣਾਈਆਂ ਹੋਈਆਂ ਮਠਿਆਈਆਂ ਉਹ ਅਸੀਂ ਜਦੋਂ ਪ੍ਰਸ਼ਾਦ ਦੇ ਸਮਾਨ ਉਹਨੂੰ ਬਰਾਬਰ ਵਰਤੌਣ ਲੱਗ ਜਾਂਦੇ ਆ ਕਿਉਂਕਿ ਸੰਗਤਾਂ ਉਹਨੂੰ ਪ੍ਰਸ਼ਾਦ ਸਮਝ ਕੇ ਲੈਂਦੀਆਂ ਨੇ ਜਦੋਂ ਅਸੀਂ ਇੱਕ ਰਸਗੁੱਲਾ ਰੱਖਤਾ ਤੇ ਨਾਲ ਕੜਾ ਪ੍ਰਸ਼ਾਦ ਰੱਖਤਾ ਇਸ ਕਰਕੇ ਇਹ ਸਾਡੀਆਂ ਪਰੰਪਰਾਵਾਂ ਦਾ ਵੀ ਨੁਕਸਾਨ ਹੈ ਇਹ ਮਰਜ਼ਾਦਾ ਦਾ ਵੀ ਨੁਕਸਾਨ ਹੈ ਤੇ ਇਹ ਮੈਂ ਸਮਝਦਾ ਕਿ ਸਿਹਤ ਲਈ ਵੀ ਕਿਉਂਕਿ ਅੱਜ ਲੋਕਾਂ ਨੂੰ ਮਠਿਆਈਆਂ ਜੜੀਆਂ ਨੇ ਉਹ ਕਿੰਨਾ ਜਿਹੜਾ ਬਿਮਾਰੀਆਂ ਉਹ ਤੋਂ ਲੱਗ ਰਹੀਆਂ ਨੇ ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਨੂੰ 1995 ਦੇ ਵਿੱਚ ਮੈਂ ਸਮਝਦਾ ਕਿ ਇਹਦੇ ਬਾਰੇ ਇੱਕ ਫੈਸਲਾ ਹੋ ਚੁੱਕਿਆ ਹੈ ਕਿਉਂਕਿ ਇਹੋ ਜੀ ਇੱਕ ਘਟਨਾ ਬਰਫੀ ਦੀ ਜਿਹੜਾ ਸ਼ਹੀਦਾਂ ਵਾਲਾ ਆਪਣਾ ਗੁਰੂ ਘਰ ਹੈ ਉੱਥੇ ਵਾਪਰ ਚੁੱਕੀ ਹੈ ਉਸ ਤੋਂ ਬਾਅਦ ਇਹ ਟੌੜਾ ਸਾਹਿਬ ਦੇ ਸਾਹਮਣੇ ਆਈ ਤਾਂ ਮੇਰਾ ਖਿਆਲ ਹੈ ਉਸ ਸਮੇਂ ਦੇ ਜਿਹੜੇ ਅਧਿਕਾਰੀ ਨੇ ਸਰਦਾਰ ਸੁਖਦੇਵ ਸਿੰਘ ਪੂਰਾ ਕੋਨਾ ਤਾਂ ਜਾਂ ਉਸ ਵਕਤ ਜਿਹੜੇ ਜ਼ਿੰਮੇਵਾਰ ਲੋਕ ਸੀ ਉਹਨਾਂ ਦੇ ਮਸਲਾ ਆਇਆ ਜਾਂਚਾਂ ਹੋਈਆਂ ਫਿਰ ਐਗਜ਼ੈਕਟਿਵ ਦੇ ਵਿੱਚ ਇਹ ਫੈਸਲਾ ਕਰ ਦਿੱਤਾ 1995 ਚ ਕਿ ਜਿਹੜਾ ਪਰੰਪਰਾਵਾਂ ਦੇ ਅਨੁਸਾਰ ਕੜਾ ਪ੍ਰਸ਼ਾਦ ਤੋਂ ਬਿਨਾਂ ਹੋਰ ਕੋਈ ਪ੍ਰਸ਼ਾਦ ਨਹੀਂ ਵਰਤਾਇਆ ਜਾ ਸਕਦਾ ਕੋਈ ਮਠਿਆਈ ਲੈਂਦਾ ਉਹ ਗਰੀਬਾਂ ਨੂੰ ਦੇ ਦਿਓ ਜਾਂ ਕੋਈ ਛਕਣੀ ਚਾਹੁੰਦਾ ਪਰ ਉਹਨੂੰ ਪ੍ਰਸ਼ਾਦ ਦੇ ਨਾਲ ਨਾ ਵਰਤਾਇਆ ਜਾਵੇ ਸੋ ਮੈਂ ਇਹ ਬੇਨਤੀ ਕਰਦਾ ਕਿ ਸ਼੍ਰੋਮਣੀ ਕਮੇਟੀ ਇਹਦੇ ਤੇ ਆਪਣਾ ਫੈਸਲਾ ਜਿਹੜਾ ਜ਼ਰੂਰ ਲਵੇ